ਔਰ ਕਿਉਂਕਿ ਇਹ ਕੋਈ ਸਿਆਸੀ ਸਮਾਗਮ ਨਹੀਂ, ਇਹ ਪਿਓਰ ਧਾਰਮਿਕ ਅਰਦਾਸ ਸੀਗੀ ਉਹੋ ਜਿਹੀ ਮਹਾਨ ਸ਼ਖਸੀਅਤ ਨੂੰ, ਤਾਂ ਕਿ ਜਿਹੜੀਆਂ ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਸੀ, ਜਿਹੜਾ ਸਾਰਿਆਂ ਦਾ ਸਨਮਾਨਿਤ ਸੀ। ਔਰ ਮੈਂ ਤੇ ਉਹਨਾਂ ਦੇ ਅੰਤਿਮ ਅਰਦਾਸ ਘਰ ਵੀ ਗਿਆ, ਗੁਰਦੁਆਰੇ ਵੀ ਗਿਆ ਸੀ। ਉਹ ਪਰਿਵਾਰ ਹੀ ਮੈਂ ਸਮਝਦਾ ਇੰਨਾ ਨਿਮਰਤਾ ਵਾਲਾ, ਗੁਰੂ ਨੇ ਇੰਨੀ ਬਖਸ਼ਿਸ਼ ਉਸ ਪਰਿਵਾਰ ਤੇ ਕੀਤੀ ਹੈ। Indian Institute of Science and Education ਜਿਹੜੀ ਮੋਹਾਲੀ 'ਚ ਹੈਗੀ ਹੈ, ਉਹ ਉਹਨਾਂ ਦੀ ਦੇਣ ਆ। ਅੱਜ ਮਤਾ ਪਾਸ ਕੀਤਾ ਜੈਕਾਰਿਆਂ ਦੇ ਨੂਰ ਵਿੱਚ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਤੇ ਸਾਰੀਆਂ ਸੰਗਤ ਨੇ ਅਪਰੂਵਲ ਦਿੱਤੀ ਆ ਵੀ ਉਹਦਾ ਨਾਂ ਡਾਕਟਰ ਮਨਮੋਹਨ ਸਿੰਘ ਨੂੰ ਸਮਰਪਿਤ ਕੀਤਾ।
ਮਹਿਸੂਸ ਕਰਦਾ ਜੀ ਕਿ ਗੁਰੂ ਪੰਥ ਦੇ ਵੱਲੋਂ ਇਹੋ ਜਿਹੀਆਂ ਸ਼ਖਸੀਅਤਾਂ ਆਈਆਂ ਜਿਨ੍ਹਾਂ 'ਚ ਗੁਣਾਂ ਦਾ ਇੰਨਾ ਸੁਮੇਲ ਸੀ, ਜਿਹਦੇ ਵਿੱਚ ਬਹੁਤ ਵੱਡੀ ਇੱਕ ਸ਼ਖਸੀਅਤ ਸੀ ਡਾਕਟਰ ਮਨਮੋਹਨ ਸਿੰਘ। 91 ਦੇ ਵਿੱਚ ਉਹਨਾਂ ਨੇ ਦੇਸ਼ ਦੀ ਆਰਥਿਕਤਾ ਨੂੰ ਲੀਹਾਂ ਤੇ ਲਿਆਂਦਾ। ਅੱਜ ਜੋ ਅਸੀਂ ਗੱਲ ਕਰਦੇ ਹਾਂ ਕਿ ਵਿਕਸਿਤ ਭਾਰਤ ਜਾਂ ਭਾਰਤ ਜਿਹੜਾ ਕਿ ਦੁਨੀਆ ਨੂੰ ਰਸਤਾ ਦਿਖਾਵੇ, ਇਸ ਦੀ ਬੁਨਿਆਦ ਡਾਕਟਰ ਮਨਮੋਹਨ ਸਿੰਘ ਜੀ ਨੇ।
ਅੱਜ ਨਾਮ ਹੈ ਉਹਨਾਂ ਦਾ ਪੂਰੀ ਦੁਨੀਆ 'ਚ ਤੇ ਸਾਡੇ ਪੰਜਾਬ ਲਈ ਤਾਂ ਬਹੁਤ ਕੁਝ ਕਰਿਆ ਤੇ ਮੋਹਾਲੀ ਲਈ ਖਾਸ ਤੌਰ ਤੇ ਬਹੁਤ ਵੱਡੇ ਵੱਡੇ, ਤੇ ਤੁਸੀਂ ISP ਦੇਖ ਲਓ, ਹੋਰ ਪ੍ਰੋਜੈਕਟ ਜਿਹੜੇ ਆਏ ਆ, ਕੈਂਸਰ ਹਸਪੀਟਲ ਆਇਆ, ਅਸੀਂ ਦੇਖਿਆ ਉਸ ਟਾਈਮ ਉਦਘਾਟਨ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ, ਜੋ ਕਿ ਅਕਾਲ ਪੁਰਖ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਪਿਛਲੇ ਦਿਨੀਂ ਅਕਾਲ ਚਲਾਣਾ ਕਰ ਗਏ ਹਨ। ਅੱਜ ਉਹਨਾਂ ਦੀ ਮਿੱਠੀ ਪਿਆਰੀ ਯਾਦ, ਆਤਮਾ ਦੇ ਭਲੇ ਸ਼ਾਂਤੀ ਲਈ ਸਰਦਾਰ ਕੁਲਜੀਤ ਸਿੰਘ ਜੀ ਬੇਦੀ, ਡਿਪਟੀ ਮੇਅਰ ਮੋਹਾਲੀ, ਅਤੇ ਸਰਬ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਮਾਗਮ ਰੱਖੇ ਗਏ ਸਨ।
ਸਾਹਿਬ, ਅੱਜ ਜਿਹੜਾ ਹੈਗਾ ਸਾਬਕਾ ਪ੍ਰਧਾਨ ਮੰਤਰੀ ਜੀ ਦੀ ਨਿੱਘੀ ਯਾਦ ਦੇ ਸਮਾਗਮ ਕਰਾਇਆ, ਕੀ ਕਹਿਣਾ?
ਦੇਖੋ, ਇਹ ਉਹ ਮਹਾਨ ਸ਼ਖਸੀਅਤ ਹੋਈ ਆ। ਅੱਜ ਸਾਨੂੰ ਸਾਰੇ ਹਿੰਦੁਸਤਾਨ ਨੂੰ, ਸਾਰੇ ਸਿੱਖਾਂ ਨੂੰ, ਸਾਰੇ ਪੰਜਾਬੀਆਂ ਨੂੰ ਬਹੁਤ ਵੱਡਾ ਮਾਣ ਤੇ ਫਖਰ ਆ ਵੀ ਅਸੀਂ ਅੱਜ ਉਹਨਾਂ ਦੀ ਯਾਦ 'ਚ ਇਹ ਸਮਾਗਮ ਸਾਰਿਆਂ ਦੇ ਸਹਿਯੋਗ ਨਾਲ ਕਰਾਇਆ ਮੈਂ। ਔਰ ਕਿਉਂਕਿ ਇਹ ਕੋਈ ਸਿਆਸੀ ਸਮਾਗਮ ਨਹੀਂ, ਇਹ ਪਿਓਰ ਧਾਰਮਿਕ ਅਰਦਾਸ ਸੀਗੀ ਉਹੋ ਜਿਹੀ ਮਹਾਨ ਸ਼ਖਸੀਅਤ ਨੂੰ, ਤਾਂ ਕਿ ਜਿਹੜੀਆਂ ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਸੀ, ਜਿਹੜਾ ਸਾਰਿਆਂ ਦਾ ਸਨਮਾਨਿਤ ਸੀ। ਅੱਜ ਹਰ ਦੁਨੀਆ ਭਰ ਦਾ, ਹਰ ਕੰਟਰੀ ਵਿੱਚ ਉਹਨਾਂ ਦਾ ਸਨਮਾਨ ਹੋ ਰਿਹਾ। ਜਿੰਨਾ ਮਾਣ ਸਤਿਕਾਰ ਮੈਂ ਸਮਝਦਾ ਮਿਲਿਆ ਉਹਦਾ, ਉਹ ਬਹੁਤ ਘੱਟ ਲੋਕਾਂ ਨੂੰ ਇਹੋ ਜਿਹਾ ਨਸੀਬ ਹੁੰਦਾ। ਔਰ ਮੈਂ ਤੇ ਉਹਨਾਂ ਦੇ ਅੰਤਿਮ ਅਰਦਾਸ ਘਰ ਵੀ ਗਿਆ, ਗੁਰਦੁਆਰੇ ਵੀ ਗਿਆ ਸੀ। ਉਹ ਪਰਿਵਾਰ ਹੀ ਮੈਂ ਸਮਝਦਾ ਇੰਨਾ ਨਿਮਰਤਾ ਵਾਲਾ, ਗੁਰੂ ਨੇ ਇੰਨੀ ਬਖਸ਼ਿਸ਼ ਉਸ ਪਰਿਵਾਰ 'ਤੇ ਕੀਤੀ ਆ। ਅਸੀਂ ਤੇ ਇਹੋ ਅਰਦਾਸ ਕਰਨੇ ਆ ਵੀ ਇਹੋ ਜਿਹੇ ਮਨਮੋਹਨ ਸਿੰਘ ਹੋਰ ਪੈਦਾ ਕਰੇ ਪਰਮਾਤਮਾ, ਤਾਂ ਕਿ ਸਿੱਖਾਂ ਦਾ, ਪੰਜਾਬੀਆਂ ਦਾ ਨਾਂ ਜਿਹੜਾ ਉਹ ਦੁਨੀਆ ਭਰ 'ਚ ਜਿਹੜਾ ਵਾ ਰੋਸ਼ਨ ਹੋਵੇ। ਉਹ ਇੱਕ ਉਹ ਸ਼ਖਸੀਅਤ ਆ ਜਿਹਨੇ ਜਿਹੜੇ ਨੋਟਾਂ 'ਤੇ ਵੀ ਸਾਈਨ ਸਨ, ਉਦੋਂ ਬੜੀਆਂ ਮਿਸਾਲਾਂ ਨੇ, ਪਰਮਾਣੂ ਸਮਝੌਤੇ ਤੋਂ ਲੈ ਕੇ ਅਨੇਕਾਂ ਸਮਝੌਤਾਂ ਨੇ। ਅੱਜ ਅਸੀਂ ਉਹਨੂੰ ਸ਼ਰਧਾ ਭੇਂਟ ਕੀਤੀ, ਅਰਦਾਸ ਕੀਤੀ ਹੈ ਨਾਲ ਹੀ, ਕਿਉਂਕਿ ਉਹਨਾਂ ਜਿਹੜੀ ਆ ਇਹ Indian Institute of Science and Education ਜਿਹੜੀ ਮੋਹਾਲੀ 'ਚ ਹੈਗੀ ਹੈ, ਉਹ ਉਹਨਾਂ ਦੀ ਦੇਣ ਆ। ਅੱਜ ਮਤਾ ਪਾਸ ਕੀਤਾ ਜੈਕਾਰਿਆਂ ਦੇ ਨੂਰ ਵਿੱਚ, ਬੜੇ ਸੋਹਣੇ ਸਤਿ ਸ੍ਰੀ ਅਕਾਲ ਤੇ ਸਾਰੀਆਂ ਸੰਗਤ ਨੇ ਅਪਰੂਵਲ ਦਿੱਤੀ ਆ ਵੀ ਉਹਦਾ ਨਾਂ ਡਾਕਟਰ ਮਨਮੋਹਨ ਸਿੰਘ ਨੂੰ ਸਮਰਪਿਤ ਕੀਤਾ ਜਾਵੇ, ਤਾਂ ਕਿ ਉੱਥੋਂ ਜਿਹੜੇ ਵੀ ਆਉਣ ਵਾਲੇ ਬੱਚੇ ਨਿਕਲਣ, ਉਹਨਾਂ ਨੂੰ ਯਾਦ ਕਰਨ, ਉਹਨਾਂ ਦੀ ਸ਼ਖਸੀਅਤ, ਉਹਨਾਂ ਦੀ ਦੇਣ। ਤੇ ਉਹ ਮੋਹਾਲੀ ਦੇ ਵਿੱਚ ਵੀ ਉਹਨਾਂ ਦੀ ਜਿਹੜੀ ਆ, ਕਿਉਂਕਿ ਉਹ ਜਿਹੜੇ ਸਟੈਚੂ, ਬੁੱਤ ਲਾਉਣੇ ਜਾਂ ਹੋਰ ਚੀਜ਼ਾਂ ਦੇ ਖਿਲਾਫ ਸਨ, ਉਹ ਹਮੇਸ਼ਾ ਹੀ ਐਜੂਕੇਸ਼ਨ ਨੂੰ ਮਹੱਤਤਾ ਦਿੰਦੇ ਸਨ। ਤੇ ਅਸੀਂ ਹੋਰ ਵੀ ਕਹਾਂਗੇ ਸਰਕਾਰ ਨੂੰ ਕਿ ਉਹਨਾਂ ਨੂੰ ਯਾਦ ਨੂੰ ਸਮਰਪਿਤ ਕੋਈ ਹੋਰ ਵੱਡਾ ਇੰਸਟੀਚਿਊਟ ਵੀ ਜਿਹੜਾ ਵਾ ਮੋਹਾਲੀ 'ਚ ਹੋਣਾ ਚਾਹੀਦਾ। ਪਰ ਇਹ ਕਿਉਂਕਿ ਉਹਨਾਂ ਦੀ ਹੀ ਦੇਣ ਆ, ਉਹਨਾਂ ਵੱਲੋਂ ਹੀ ਇਹ ਉਪਰਾਲਾ ਕਰਕੇ ਮੋਹਾਲੀ 'ਚ ਖੋਲ੍ਹਿਆ ਗਿਆ ਸੀ, ਇਸ ਕਰਕੇ ਉਹਨਾਂ ਨੂੰ ਸਮਰਪਿਤ ਕੀਤਾ ਜਾਵੇ। ਇਹਦਾ ਅਸੀਂ ਜਲਦੀ ਚਿੱਠੀ ਦੇਵਾਂਗੇ ਸਰਕਾਰ ਨੂੰ, ਤਾਂ ਕਿ ਵਿਧਾਨ ਸਭਾ ਵਿੱਚ ਆਉਣ ਵਾਲਾ ਬਜਟ ਸੈਸ਼ਨ 'ਚ ਇਹਦੇ 'ਤੇ ਮਤਾ ਪਾਸ ਕਰੇ, ਕੇਂਦਰ ਨੂੰ ਭੇਜਣ, ਕਿਉਂਕਿ ਕੇਂਦਰ ਨੇ ਰੱਖਣਾ, ਕੇਂਦਰੀ ਇੰਸਟੀਚਿਊਟ ਆ, ਸੈਂਟਰ ਦਾ ਹੈ। ਇਸ ਲਈ ਇਹ ਬਾਕੀ ਮੈਂ ਸਮਝਦਾ ਜਿਹੜੇ ਸੰਗਤ ਆਈ ਹੈ, ਉਹਨਾਂ ਦਾ ਕੋਟਨ ਕੋਟਨ ਧੰਨਵਾਦ ਆ। ਸਾਰੇ ਸੰਗਤਾਂ ਨੇ ਆਣ ਕੇ ਬੜੇ, ਭਾਈ ਲਖਵਿੰਦਰ ਸਿੰਘ ਜੀ ਨੇ ਕੀਰਤਨ ਕੀਤਾ, ਬੜਾ ਆਨੰਦਮਈ ਕੀਰਤਨ ਸੀਗਾ ਔਰ ਸਾਰੀ ਸੰਗਤ ਨੇ ਬੜਾ ਗੁਰੂ ਘਰ ਲੰਗਰ ਵਰਤੇ ਨੇ ਔਰ ਸਾਰਿਆਂ ਦਾ ਧੰਨਵਾਦ। ਮੈਂ ਸਮਝਦਾ ਇਹ ਕੋਈ ਮੈਨੂੰ ਪਰਮਾਤਮਾ ਨੇ ਕਿਰਪਾ ਹੋਈ, ਮੈਨੂੰ ਉਪਰਾਲਾ ਬਖਸ਼ਿਆ ਔਰ ਇਹੋ ਜਿਹੇ ਉਪਰਾਲੇ, ਉਹੋ ਜਿਹੀ ਸ਼ਖਸੀਅਤ ਬਹੁਤ ਛੋਟੇ ਨੇ, ਉਹਨਾਂ ਵਾਸਤੇ ਲਫ਼ਜ਼ ਸਾਡੇ ਛੋਟੇ ਨੇ, ਜਿੰਨੀ ਮਹਾਨ ਉਹ ਸ਼ਖਸੀਅਤ ਸੀ, ਜਿੰਨਾ ਉਹਨਾਂ ਦਾ ਪਰਮਾਤਮਾ ਨੇ ਉਹਨਾਂ 'ਤੇ ਬਖਸ਼ਿਸ਼ ਕੀਤੀ।
ਸਰ, ਹਿੰਦੁਸਤਾਨ ਦੇ ਲੋਕਾਂ ਨੂੰ ਉਹਨਾਂ ਵੱਲੋਂ ਕੀਤੇ ਗਏ ਜਿਹੜੇ ਕੰਮ, ਜਿੱਦਾਂ right to information, right to education, ਕਿੰਨਾ ਕੁ ਫਾਇਦਾ ਮਿਲ ਰਿਹਾ?
ਦੇਖੋ, ਉਹ ਬਹੁਤ ਹੁਣ ਭਾਵੇਂ ਕੋਈ ਉਹਦੇ 'ਤੇ ਕਈ ਬੰਦਿਸ਼ਾਂ ਲੱਗ ਗਈਆਂ ਨੇ। ਅੱਜ RTI ਤੋਂ ਲੈ ਕੇ ਜੇ ਅੱਜ ਜਿਹੜਾ ਰਾਈਟ ਟੂ ਫੂਡ ਆ, ਉਹ ਵੀ ਉਹਨਾਂ ਦਾ, ਰਾਈਟ ਟੂ ਐਜੂਕੇਸ਼ਨ ਉਹਨਾਂ ਦਾ, ਰਾਈਟ ਟੂ ਆਪਣਾ ਜਿਹੜਾ ਹੈਲਥ ਵਾ, ਉਹ ਵੀ ਉਹਨਾਂ ਦਾ, ਰਾਈਟ ਟੂ ਆਪਣਾ ਜਿਹੜਾ ਹੈਗਾ ਤੁਹਾਡਾ ਲੈਂਡ, ਜ਼ਮੀਨਾਂ ਵਾਲਾ, ਉਹ ਵੀ ਉਹਨਾਂ ਦਾ। ਅਨੇਕਾਂ ਕਾਨੂੰਨ ਨੇ ਮੈਂ ਸਮਝਦਾ ਜਿਹੜੇ ਉਹਨਾਂ ਨੇ, ਐਜੂਕੇਸ਼ਨ ਜਿਹੜਾ ਸਭ ਤੋਂ ਵੱਡਾ ਜਿਹੜਾ ਅਧਿਕਾਰ ਆ, ਉਹ ਵੀ ਉਹਨਾਂ ਦਾ ਦਿੱਤਾ ਵੀ ਬੱਚੇ ਆਉਣ ਵਾਲੇ ਜਿਹੜੇ, ਕਿਉਂਕਿ ਉਹ ਐਜੂਕੇਸ਼ਨ ਨੂੰ ਬਹੁਤ ਪਿਆਰ ਕਰਦੇ ਸਨ, ਰਾਈਟ ਟੂ ਐਜੂਕੇਸ਼ਨ ਵੀ ਉਹਨਾਂ ਦਾ ਦਿੱਤਾ। ਔਰ ਇਹੋ ਜਿਹੀਆਂ ਸ਼ਖਸੀਅਤਾਂ ਮੈਂ ਸਮਝਦਾ, ਮਨਰੇਗਾ ਇਹਨਾਂ ਦਿੱਤੀ, ਅੱਜ ਆਧਾਰ ਕਾਰਡ ਇਹਨਾਂ ਦਿੱਤਾ, ਅੱਜ ਜਿਹੜਾ ਹਰ ਥਾਂ 'ਤੇ ਤੁਹਾਨੂੰ ਉਹ ਇੱਕ ਪਛਾਣ ਦੇ ਰਿਹਾ ਦੇਸ਼ ਨੂੰ, ਉਹ ਸਾਰੀਆਂ ਇਹਨਾਂ ਦੀਆਂ ਸੋਚਾਂ ਸਨ, ਇਹਨਾਂ ਦੀ ਦੂਰ ਅੰਦੇਸ਼ੀ ਸੀ ਵੀ ਇਹ ਤੋਂ ਬਗੈਰ ਆਉਣ ਵਾਲਾ ਸਮਾਂ ਨਹੀਂ ਸਰਨਾ। ਮੈਂ ਸਮਝਦਾ ਇਹੋ ਜਿਹੀ ਨਮਨ ਆ ਅਸੀਂ ਉਸ ਮਹਾਨ ਸ਼ਖਸੀਅਤ ਨੂੰ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਅਤੇ ਇਹੋ ਜਿਹੀਆਂ ਸ਼ਖਸੀਅਤਾਂ ਵਾਰ ਵਾਰ ਭੇਜੇ। ਧੰਨਵਾਦ।
ਬੱਬੀ ਜੀ, ਅੱਜ ਸਾਬਕਾ ਪ੍ਰਧਾਨ ਮੰਤਰੀ ਜੀ ਦੇ ਯਾਦ ਦੇ ਵਿੱਚ ਸਮਾਗਮ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਮੈਂ ਤਾਂ ਮਹਿਸੂਸ ਕਰਦਾ ਜੀ ਕਿ ਗੁਰੂ ਪੰਥ ਦੇ ਵੱਲੋਂ ਇਹੋ ਜਿਹੀਆਂ ਸ਼ਖਸੀਅਤਾਂ ਆਈਆਂ ਜਿਨ੍ਹਾਂ 'ਚ ਗੁਣਾਂ ਦਾ ਇੰਨਾ ਸੁਮੇਲ ਸੀ, ਜਿਹਦੇ ਵਿੱਚ ਬਹੁਤ ਵੱਡੀ ਇੱਕ ਸ਼ਖਸੀਅਤ ਸੀ ਡਾਕਟਰ ਮਨਮੋਹਨ ਸਿੰਘ। 91 ਦੇ ਵਿੱਚ ਉਹਨਾਂ ਨੇ ਦੇਸ਼ ਦੀ ਆਰਥਿਕਤਾ ਨੂੰ ਲੀਹਾਂ 'ਤੇ ਲਿਆਂਦਾ। ਅੱਜ ਜੋ ਅਸੀਂ ਗੱਲ ਕਰਦੇ ਹਾਂ ਕਿ ਵਿਕਸਿਤ ਭਾਰਤ ਜਾਂ ਭਾਰਤ ਜਿਹੜਾ ਕਿ ਦੁਨੀਆ ਨੂੰ ਰਸਤਾ ਦਿਖਾਵੇ, ਇਸ ਦੀ ਬੁਨਿਆਦ ਡਾਕਟਰ ਮਨਮੋਹਨ ਸਿੰਘ ਜੀ ਨੇ ਕੀਤੀ ਹੈ। ਔਰ ਤੁਹਾਡੇ ਮਾਧਿਅਮ ਨਾਲ ਮੈਂ ਬੇਨਤੀ ਕਰਦਾ ਸ਼੍ਰੋਮਣੀ ਕਮੇਟੀ ਨੂੰ ਕਿ ਉਹਨਾਂ ਨੂੰ ਪੰਥ ਰਤਨ ਮਿਲਣਾ ਚਾਹੀਦਾ ਔਰ ਹਿੰਦੁਸਤਾਨ ਦੀ ਸਰਕਾਰ ਨੂੰ ਕਿ ਉਹਨਾਂ ਨੂੰ ਭਾਰਤ ਰਤਨ ਮਿਲਣਾ ਚਾਹੀਦਾ। ਉਹ ਬਹੁਤ ਵੱਡੀ ਸ਼ਖਸੀਅਤ ਸੀ, ਉਹਨਾਂ ਵਿੱਚ ਗੁਣਾਂ ਦਾ ਇਹੋ ਜਿਹਾ ਅਨੋਖਾ ਸੁਮੇਲ ਸੀ ਕਿ ਉਹਨਾਂ ਦੀ ਸ਼ਖਸੀਅਤ, ਪਹਿਲੀ ਵਾਰ ਕੋਈ ਪ੍ਰਧਾਨ ਮੰਤਰੀ ਐਡਾ ਪੜ੍ਹਿਆ ਲਿਖਿਆ ਜਿਹਦੇ 'ਚੋਂ ਅਮਰੀਕਾ ਦੇ ਰਾਸ਼ਟਰਪਤੀ ਕਹਿੰਦੇ ਕਿ ਜਦੋਂ ਡਾਕਟਰ ਸਿੰਘ ਬੋਲਦੇ ਨੇ ਤਾਂ ਦੁਨੀਆ ਸੁਣਦੀ ਹੈ, ਅਤੇ ਵਰਲਡ ਲੀਡਰ ਵੀ ਉਹਨਾਂ ਦੀ ਇੱਜ਼ਤ ਕਰਦੇ ਸੀ। ਸੋ ਮੈਂ ਤਾਂ ਮਹਿਸੂਸ ਕਰਦਾ ਕਿ ਇਹੋ ਜਿਹੀ ਸਾਫ਼ ਸੁਥਰੀ ਸ਼ਖਸੀਅਤ ਇੰਨੀਆਂ ਬੁਲੰਦੀਆਂ 'ਤੇ, ਉਹਨਾਂ ਨੇ ਸਿੱਖਾਂ ਦੀ ਪੱਗ ਸਿਰ 'ਤੇ ਸਜਾਤੀ। ਪ੍ਰਧਾਨ ਮੰਤਰੀ ਬਣ ਕੇ ਉਹਨਾਂ ਨੇ ਜਿਹੜਾ ਮਾਨ ਸਨਮਾਨ ਕੌਮ ਨੂੰ ਬਹੁਤ ਦੇਰ ਤੋਂ ਜਿਹੜੇ ਜ਼ਖਮਾਂ 'ਤੇ ਮੱਲ੍ਹਮ ਨਹੀਂ ਸੀ ਲੱਗ ਰਹੀ, ਉਹਨਾਂ ਨੇ ਸਿੱਖ ਕੌਮ ਦੀ ਪੱਗ ਉੱਚੀ ਕੀਤੀ।
ਅੱਛਾ ਬੱਬੀ ਜੀ, ਤੁਸੀਂ ਪੰਜਾਬ ਸਰਕਾਰ ਦੇ ਵਿੱਚੋਂ, ਆਮ ਆਦਮੀ ਪਾਰਟੀ ਦੇ ਵਿੱਚ ਸਰਕਾਰ ਹੈਗੀ ਆ ਪੰਜਾਬ ਦੇ ਵਿੱਚ, ਹੁਣ ਜਿਵੇਂ ਬੁਲਾਰਿਆਂ ਨੇ ਮੰਗ ਕੀਤੀ ਹੈਗੀ ਆ ਵੀ ਜਿਹੜਾ ਇੰਸਟੀਚਿਊਟ ਹੈਗਾ ਆਈਸਰ ਮੋਹਾਲੀ ਦੇ ਵਿੱਚ, ਉਹਨਾਂ ਦੀ ਦੇਣ ਹੈਗੀ ਆ ਤੇ ਉਹਦਾ ਨਾਮ ਡਾਕਟਰ ਮਨਮੋਹਨ ਸਿੰਘ ਦੇ ਉੱਤੇ ਰੱਖਿਆ, ਤੁਸੀਂ ਕੋਈ ਉਪਰਾਲਾ ਇੱਦਾਂ ਕਰੋਗੇ ਸਰਕਾਰ ਤੱਕ?
ਬਿਲਕੁਲ ਜੀ, ਮੈਂ ਮਹਿਸੂਸ ਕਰਦਾ ਕਿ ਮੈਂ ਭਗਵੰਤ ਮਾਨ ਜੀ ਨੂੰ ਤੱਕ ਇਹ ਮੰਗ ਲੈ ਕੇ ਜਾਊਂਗਾ। ਪੰਜਾਬ ਸਰਕਾਰ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਕਰੂੰਗਾ, ਇਹ ਬਹੁਤ ਜਾਇਜ਼ ਮੰਗ ਹੈ ਔਰ ਮੈਂ ਨਿੱਜੀ ਤੌਰ 'ਤੇ ਇਹਦਾ ਸਮਰਥਨ ਕਰਦਾ, ਪਾਰਟੀ ਤੌਰ 'ਤੇ ਵੀ ਮੈਨੂੰ ਆਸ ਹੈ ਕਿ ਪਾਰਟੀ ਵੀ ਇਸ ਮੰਗ 'ਤੇ ਨਾਲ ਖੜੂਗੀ।
ਬਹੁਤ ਵਧੀਆ ਸੀਗਾ ਜੀ, ਅੱਜ ਨਾਮ ਹੈ ਉਹਨਾਂ ਦਾ ਪੂਰੀ ਦੁਨੀਆ 'ਚ ਤੇ ਸਾਡੇ ਪੰਜਾਬ ਲਈ ਤਾਂ ਬਹੁਤ ਕੁਛ ਕਰਿਆ ਤੇ ਮੋਹਾਲੀ ਲਈ ਖਾਸ ਤੌਰ 'ਤੇ ਬਹੁਤ ਵੱਡੇ ਵੱਡੇ ਤੇ ਤੁਸੀਂ ISP ਦੇਖ ਲਓ, ਹੋਰ ਪ੍ਰੋਜੈਕਟ ਜਿਹੜੇ ਆਏ ਆ, ਕੈਂਸਰ ਹਸਪੀਟਲ ਆਇਆ, ਅਸੀਂ ਦੇਖਿਆ ਉਸ ਟਾਈਮ ਉਦਘਾਟਨ ਕਰਿਆ ਉਹਨਾਂ ਨੇ। ਬਹੁਤ ਵਧੀਆ ਉਹਨਾਂ ਨੇ ਜਿਹੜਾ ਕੰਮ ਕਰਦੇ ਸੀਗੇ, ਆਪਣੇ ਮਨ ਨਾਲ ਕਰਦੇ ਸੀਗੇ, ਪਰਮਾਤਮਾ ਨੂੰ ਮੰਨਦੇ ਸੀ। ਉਹਨਾਂ ਦੀ ਵਾਈਫ ਵੀ ਬਹੁਤ, ਉਹਨਾਂ ਦਾ ਪਰਿਵਾਰ ਜਿਹੜਾ ਆ ਪਰਮਾਤਮਾ ਨੂੰ ਮੰਨਣ ਵਾਲਾ ਸੀਗਾ। ਔਰ ਸਭ ਤੋਂ ਵੱਡੀ ਗੱਲ ਆ ਕਿ ਇਹੋ ਜਿਹੇ ਇਮਾਨਦਾਰ ਲੀਡਰ ਤੋਂ ਸਾਨੂੰ ਇਮਾਨਦਾਰੀ ਸਿੱਖਣੀ ਚਾਹੀਦੀ ਹੈ ਸਾਡੇ ਸਾਰੇ ਪੋਲੀਟੀਕਲ ਲੀਡਰਾਂ ਨੂੰ, ਕਿ ਇਹੋ ਜਿਹੀ ਸ਼ਖਸੀਅਤ ਦਾ ਅੱਜ ਨਾਮ ਆ, ਅੱਜ ਲੋਕ ਉਹਨੂੰ ਯਾਦ ਕਰਦੇ ਆ। ਇਹੀ ਕਾਰਨ ਆ ਕਿ ਉਹ ਇਮਾਨਦਾਰ ਸੀਗੇ, ਉਹ ਕੰਮ ਪ੍ਰਤੀ ਸਮਰਪਿਤ ਸੀਗੇ ਦੇਸ਼ ਲਈ। ਦੇਸ਼ ਲਈ ਉਹਨਾਂ ਨੇ ਜਿਹੜੀ ਆਰਥਿਕਤਾ ਮਜ਼ਬੂਤ ਕੀਤੀ 1992 'ਚ, ਜਦੋਂ ਦੇਸ਼ ਦਾ ਹਾਲਾਤ ਮਾੜੇ ਹੋ ਰਹੇ ਸੀਗੇ, ਪੂਰੇ ਵਰਲਡ ਦੇ ਹਾਲਾਤ ਮਾੜੇ ਹੋ ਰਹੇ ਸੀ, ਉਸ ਟਾਈਮ ਪੂਰੇ ਦੇਸ਼ ਨੂੰ ਸੰਭਾਲਿਆ ਉਹਨਾਂ ਨੇ, ਉਹ ਆਰਥਿਕਤਾ ਨੂੰ ਉਹਨੂੰ ਸਥਿਰ ਕੀਤਾ ਤੇ ਉਹ ਚੀਜ਼ ਅੱਜ ਵੀ ਕਾਇਮ ਹੈ।
ਦਾਸ ਤਾਂ ਇਹੀ ਕਹੇਗਾ ਕਿ ਜੋ ਅੱਜ ਅਸੀਂ ਡਾਕਟਰ ਮਨਮੋਹਨ ਸਿੰਘ ਦੇ ਸਬੰਧ ਵਿੱਚ ਸ਼ਰਧਾਂਜਲੀ ਵਜੋਂ ਇੱਕ ਸਮਾਗਮ ਮਨਾਇਆ ਗਿਆ, ਜੋ ਕਿ ਸਾਡੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਮੋਹਾਲੀ ਵੱਲੋਂ ਉਲੀਕਿਆ ਗਿਆ ਸੀ। ਸਾਰੇ ਪਬਲਿਕ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਬਹੁਤ ਵਧੀਆ ਨੇਪਰੇ ਚੜ੍ਹਿਆ, ਬਹੁਤ ਵਧੀਆ ਹੋਇਆ। ਜਿੱਥੇ ਡਾਕਟਰ ਮਨਮੋਹਨ ਸਿੰਘ ਜੀ ਇੱਕ ਸਮਾਜਿਕ, ਆਰਥਿਕ, ਸਮਾਜੀ ਹੋਣ ਦੇ ਨਾਤੇ, ਉੱਥੇ ਇੱਕ ਗੁਰਸਿੱਖ ਵੀ ਬਹੁਤ ਅੱਛੇ ਖਿਆਲਾਂ ਦੇ ਵਿਚਾਰ ਸਨ। ਪਰਿਵਾਰ ਉਹਨਾਂ ਦਾ ਪਿੱਛੋਂ ਪਿਛੋਕੜ ਭਾਵੇਂ ਪਾਕਿਸਤਾਨ ਤੋਂ ਸੀ, ਪਰ ਫਿਰ ਵੀ ਜਿਹੜਾ ਉਹਨਾਂ ਨੇ ਇੱਥੇ ਬਤੌਰ ਪ੍ਰਾਈਮ ਮਿਨਿਸਟਰ ਇੰਡੀਆ 'ਤੇ ਰਾਜ ਕੀਤਾ, ਉਹ ਇੱਕ ਉਹਦੀ ਵਿਲੱਖਣ ਵੱਖਰੀ ਹੀ ਆ। ਉਹ ਸਤਿਕਾਰਯੋਗ ਨੇ ਸਾਰੇ ਇੰਡੀਆ 'ਚ। ਸਭ ਤੋਂ ਵਧੀਆ ਉਹਨਾਂ ਨੇ ਇਕੋਨੋਮਿਕਲੀ ਇੰਡੀਆ ਨੂੰ ਬਹੁਤ ਹੀ ਕਾਮਯਾਬੀ ਬਖਸ਼ੀ ਹੈ, ਸਭ ਪਾਸਿਓਂ ਠੀਕ ਰਿਹਾ। ਤੇ ਇਸ ਕਰਕੇ ਦਾਸ ਉਹਨਾਂ ਨੂੰ ਸੱਚੇ ਦਿਲੋਂ ਸ਼ਰਧਾਂਜਲੀ ਭੇਟ ਕਰਦਾ। ਹੇ ਵਾਹਿਗੁਰੂ, ਹੇ ਪ੍ਰਮਾਤਮਾ, ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ।
ਗੱਲ ਇਹ ਕਿ ਡਾਕਟਰ ਮਨਮੋਹਨ ਸਿੰਘ ਜੀ ਸਾਡੇ ਨਾ ਕੇਵਲ ਪੰਜਾਬ, ਨਾ ਕੇਵਲ ਹਿੰਦੁਸਤਾਨ, ਬਲਕਿ ਉਹ ਬ੍ਰਹਮੰਡੀ ਸ਼ਖਸੀਅਤ ਸੀ ਜਿਨ੍ਹਾਂ ਨੇ ਦੁਨੀਆ ਦੇ ਵਿੱਚ ਆਪਣਾ ਨਾਂ ਉੱਘਾ ਕੀਤਾ। ਪੰਜਾਬ ਨੂੰ ਇਸ ਗੱਲ ਦਾ ਮਾਣ ਹੈ ਕਿ ਇੱਕ ਸਿੱਖ ਪ੍ਰਧਾਨ ਮੰਤਰੀ ਪਹਿਲਾ ਹਿੰਦੁਸਤਾਨ ਦਾ ਬਣਿਆ, ਜਿਸ ਨੇ ਦੁਨੀਆ ਦੇ ਵਿੱਚ ਆਪਣੀ ਜਿਹੜੀ ਵਿਦਵਤਾ ਸੀ, ਖਾਸ ਤੌਰ 'ਤੇ ਇਕਨੋਮਿਕਸ ਦੇ ਵਿੱਚ ਜਿਹੜੀ ਉਹਨਾਂ ਦੀ ਕਾਬਲੀਅਤ ਸੀ, ਮਿੱਠ ਬੋਲੜੇ, ਬਹੁਤ ਘੱਟ ਬੋਲਣਾ, ਪਰੰਤੂ ਉਹਨਾਂ ਦੀ ਜਿਹੜਾ ਸੁਭਾਅ ਸੀ ਬੜੀ ਸਾਦਗੀ ਵਾਲਾ ਸੀ ਔਰ ਬਹੁਤ ਵਿਦਵਤਾ ਵਾਲੇ ਇਨਸਾਨ ਸਨ। ਅਜਿਹੇ ਪ੍ਰਾਈਮ ਮਿਨਿਸਟਰ ਦਾ ਹੋਣਾ ਪੰਜਾਬ ਲਈ, ਹਿੰਦੁਸਤਾਨ ਲਈ ਬਹੁਤ ਮਾਣ ਵਾਲੀ ਗੱਲ ਹੈ। ਉਹਨਾਂ ਦਾ ਜਿਹੜਾ ਤੁਰ ਜਾਣਾ ਬਹੁਤ ਵੱਡਾ ਘਾਟਾ ਹੈ ਤੇ ਪੰਜਾਬ ਤਾਂ ਉਹਨਾਂ 'ਤੇ ਮਾਣ ਕਰਦਾ ਤੇ ਮੈਂ ਤੇ ਖਾਸ ਤੌਰ 'ਤੇ ਕਿਉਂਕਿ ਡਾਕਟਰ ਮਨਮੋਹਨ ਸਿੰਘ ਇੱਕ ਅਜਿਹੇ ਚਿੰਤਕ ਸਨ, ਦਰਵੇਸ਼ ਸਨ, ਉਹ ਦਾਨਸ਼ਵਰ ਸਨ। ਅਜਿਹੀ ਸ਼ਖਸੀਅਤ ਦਾ ਹਿੰਦੁਸਤਾਨ ਦੇ ਵਿੱਚ ਪ੍ਰਾਈਮ ਮਿਨਿਸਟਰ ਹੋਣਾ ਬਹੁਤ ਇਹਨਾਂ ਸਮਿਆਂ 'ਚ ਖਾਸ ਤੌਰ 'ਤੇ ਲੋੜ ਹੈ। ਸੋ ਸਦਾ ਹੀ ਉਹਨਾਂ ਨੂੰ ਯਾਦ ਕੀਤਾ ਜਾਵੇਗਾ। ਇੰਨੀ ਦਿਆਨਤਦਾਰੀ, ਇਮਾਨਦਾਰੀ, ਔਰ ਫਿਰ ਵੱਡੀ ਗੱਲ ਇਹ ਕਿ ਉਹਨਾਂ ਦੇ ਵਿੱਚ ਨਿਰਮਾਣਤਾ ਬਹੁਤ ਸੀਗੀ ਅਤੇ ਜਿਹੜਾ ਵੀ ਕੋਈ ਜਾਂਦਾ ਸੀ, ਉਹਨਾਂ ਨੂੰ ਉਹ ਬੜੇ ਪਿਆਰ ਨਾਲ ਮਿਲਦੇ ਸਨ। ਬਹੁਤ ਘੱਟ ਬੋਲਣਾ, ਪਰ ਬਹੁਤ ਡੂੰਘਾ ਉਹਨਾਂ ਦਾ ਚਿੰਤਨ ਹੁੰਦਾ ਸੀ। ਸੋ ਅਜਿਹੇ ਪ੍ਰਧਾਨ ਮੰਤਰੀ ਦਾ ਪੰਜਾਬ ਦੇ ਲਈ, ਹਿੰਦੁਸਤਾਨ ਲਈ ਬਹੁਤ ਵੱਡਾ ਨਾਂ ਹੈ। ਦੁਨੀਆ ਉਹਨਾਂ ਨੂੰ ਯਾਦ ਕਰੇਗੀ। ਉਹਨਾਂ ਦੀ ਯਾਦ ਦੇ ਵਿੱਚ ਜਿੰਨਾ ਵੀ ਕੋਈ ਕੰਮ ਕੀਤਾ ਜਾਵੇ, ਯਾਦਗਾਰਾਂ ਬਣਾਈਆਂ ਜਾਣ ਜਾਂ ਜਿਹੜੀ ਇੰਸਟੀਟਿਊਸ਼ਨ ਨੇ ਉਹਨਾਂ ਦਾ ਨਾਂ ਯੂਨੀਵਰਸਿਟੀਆਂ ਦੇ ਨਾਂ ਰੱਖੇ ਜਾਣ। ਸਾਨੂੰ ਮਾਣ ਹੈ ਕਿ ਖਾਸ ਤੌਰ 'ਤੇ ਐਸਐਸ ਨਗਰ ਮੋਹਾਲੀ ਦੇ ਲਈ ਉਹਨਾਂ ਦਾ ਬੜਾ ਮੋਹ ਰਿਹਾ। ਉਹਨਾਂ ਦੀਆਂ ਜਿਹੜੀਆਂ ਇੱਥੇ ਦੀਆਂ ਪ੍ਰਾਪਤੀਆਂ, ਜੋ ਉਹਨਾਂ ਨੇ ਮੋਹਾਲੀ ਦੇ ਲਈ ਕੰਮ ਕੀਤੇ ਨੇ ਟੈਕਨੀਕਲ ਜਾਂ ਹੋਰ ਵਿਦਿਆਲਿਆਂ ਬਾਰੇ ਜਾਂ ਸੰਸਥਾ ਬਾਰੇ, ਉਹ ਇਸ ਲਈ ਪੰਜਾਬ ਮੋਹਾਲੀ ਨੂੰ ਇਸ ਗੱਲ ਦਾ ਮਾਣ ਹੈ ਕਿ ਡਾਕਟਰ ਮਨਮੋਹਨ ਸਿੰਘ ਨੇ ਹਮੇਸ਼ਾ ਹੀ ਜਿਹੜਾ ਵੀ ਕੋਈ ਦਰ 'ਤੇ ਆਇਆ, ਉਸ ਦੀਆਂ ਝੋਲੀਆਂ ਭਰੀਆਂ ਔਰ ਕਦੇ ਵੀ ਉਹਨਾਂ ਨੇ ਕੋਈ ਅਭਿਮਾਨ ਨਹੀਂ ਕੀਤਾ। ਉਹ ਸੀ ਨਿਰਭਉ ਅਤੇ ਨਿਰਵੈਰ ਸ਼ਖਸੀਅਤ ਸੀ। ਸੋ ਅਜਿਹੀ ਸ਼ਖਸੀਅਤ ਨੂੰ ਅੱਜ ਇੱਥੇ ਜਿਹੜੀ ਸ਼ਰਧਾਂਜਲੀ ਦਿੱਤੀ ਗਈ ਹੈ, ਮੈਂ ਸਰਦਾਰ ਕੁਲਜੀਤ ਸਿੰਘ ਬੇਦੀ ਹੋਰਾਂ ਨੂੰ ਵਧਾਈ ਵੀ ਦਿੰਦਾ ਅਤੇ ਸਾਰੀ ਸੰਗਤ ਨੂੰ ਵੀ। ਉਹਨਾਂ ਨੇ ਇੱਥੇ ਮਿਲ ਕੇ ਜੋ ਉਹਨਾਂ ਪ੍ਰਤੀ ਆਪਣੀ ਸ਼ਰਧਾ ਪੇਸ਼ ਕੀਤੀ ਹੈ, ਉਹ ਇੱਕ ਮੈਂ ਕਹਿੰਦਾ ਇਹ ਸ਼ਹਿਰ ਲਈ ਵੀ ਇੱਕ ਬਹੁਤ ਯਾਦਗਾਰੀ ਦਿਨ ਮੈਂ ਇਸ ਨੂੰ ਕਹਿ ਸਕਦਾ। ਸੋ ਮੈਂ ਇਸ ਮੌਕੇ 'ਤੇ ਉਸ ਵਿਛੜੀ ਆਤਮਾ ਨੂੰ, ਉਸ ਮਹਾਨ ਸ਼ਖਸੀਅਤ ਨੂੰ ਆਪਣੇ ਪੁਆਧੀ ਪੰਜਾਬੀ ਸੱਥ ਵੱਲੋਂ, ਆਪਣੇ ਪਰਿਵਾਰ ਵੱਲੋਂ, ਪੰਜਾਬੀ ਸਾਹਿਤ ਸਭਾ ਖਰੜ ਵੱਲੋਂ ਅਕੀਦਤ ਪੇਸ਼ ਕਰਦਾ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦੇ ਵਿੱਚ ਬੜੇ ਹੀ ਸਤਿਕਾਰਯੋਗ ਸਿੱਖ ਪੰਥ ਦੇ ਵਿੱਚ, ਜਿਨ੍ਹਾਂ ਨੇ ਦੁਨੀਆ ਦੇ ਵਿੱਚ ਇਕਨੋਮਿਕਸ ਦੇ ਵਿੱਚ ਇਸ ਦੇਸ਼ ਨੂੰ ਬੜੀ ਬੁਲੰਦੀਆਂ ਤੇ ਪਹੁੰਚਾਇਆ, ਮੇਰੀ ਮੁਰਾਦ ਸਵਰਗੀ ਡਾਕਟਰ ਮਨਮੋਹਨ ਸਿੰਘ ਜੀ, ਸਾਬਕਾ ਪ੍ਰਧਾਨ ਮੰਤਰੀ, ਪ੍ਰਾਈਮ ਮਿਨਿਸਟਰ, ਉਹਨਾਂ ਦੀ ਮਿੱਠੀ ਯਾਦ ਵਿੱਚ ਅਸੀਂ ਜੁੜ ਬੈਠੇ ਹਾਂ। ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਇਹ ਮੰਨਣਾ ਹੈ ਕਿ ਸਾਡੇ ਉਹਨਾਂ ਦੇ ਸਤਿਕਾਰ ਵਿੱਚ ਸਾਡੇ ਸ਼ਬਦ ਬਹੁਤ ਛੋਟੇ ਨੇ। ਜੋ ਉਹਨਾਂ ਨੇ ਸਿੱਖਾਂ ਵਾਸਤੇ ਵੀ ਜੋ ਮੱਲਾਂ ਮਾਰੀਆਂ, ਉਹ ਜਿਵੇਂ ਵੀਰ ਜੀ ਹੁਣੇ ਕਹਿ ਰਹੇ ਸਨ ਕਿ ਉਹਨਾਂ ਦਾ 90% ਤੋਂ ਉੱਤੇ ਲੋਕਾਂ ਨੂੰ ਪਤਾ ਹੀ ਹੈ, ਜੋ ਸ਼ਤਾਬਦੀ ਸਮਾਗਮ ਸੀ। ਉਸ ਤੋਂ ਪਹਿਲਾਂ ਸਤਿਕਾਰਯੋਗ ਡਾਕਟਰ ਮਨਮੋਹਨ ਸਿੰਘ ਜੀ ਉੱਥੇ ਦਰਸ਼ਨ ਦੀਦਾਰੇ ਵਾਸਤੇ ਗਏ, ਕਿਉਂਕਿ ਇੱਕ ਕੰਟਰੀ ਨੂੰ ਰਿਪਰੈਜ਼ੈਂਟ ਕਰਦੇ ਸੀ, ਉਹਨਾਂ ਨੇ ਸਤਿਕਾਰ ਦਿੱਤਾ ਤੇ ਉੱਥੋਂ ਦੇ ਜਿਹੜੇ ਮੇਨ ਜਿਹੜੇ ਵੱਡੇ ਜਥੇਦਾਰ ਨੇ ਬਾਬਾ ਕੁਲਵੰਤ ਸਿੰਘ ਜੀ, ਉਹਨਾਂ ਨੇ ਜਦੋਂ ਉਹਨਾਂ ਨੂੰ ਸਰੋਪਾ ਦਿੱਤਾ ਤੇ ਉਹਨਾਂ ਨੇ ਉਹਨਾਂ ਨੂੰ ਇੱਕ ਨਿੱਕੀ ਜਿਹੀ ਗੱਲ ਉਹਨਾਂ ਨੂੰ ਕਹੀ ਵੀ 2008 ਦੇ ਵਿੱਚ ਇੱਥੇ ਸ਼ਤਾਬਦੀ ਸਮਾਗਮ ਇੱਥੇ ਹੋਣੇ ਨੇ ਤੇ ਜਿੱਥੇ ਦੁਨੀਆ ਭਰ ਤੋਂ ਸੰਗਤਾਂ ਇੱਥੇ ਆਉਣਗੀਆਂ। ਇਸ ਤੋਂ ਇਲਾਵਾ ਉਹਨਾਂ ਨੇ ਕੋਈ ਉਹਨਾਂ ਨੂੰ ਬੇਨਤੀ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ। ਵਾਪਸ ਜਾਣੇ ਤੋਂ ਬਾਅਦ 6 ਮਹੀਨੇ ਬਾਅਦ ਕੋਈ ਸੈਂਟਰ ਗੌਰਮੈਂਟ ਦੀ ਕੋਈ ਇੱਕ ਸਕੀਮ ਸੀ, ਜਿਹਦੇ 'ਚ ਉਹਨਾਂ ਨੇ ਕੰਟਰੀ ਦੇ ਪੰਜ ਸ਼ਹਿਰਾਂ ਨੂੰ ਉਹਨਾਂ ਨੇ ਫੰਡ ਦੇਣੇ ਸੀ ਰੈਨੋਵੇਸ਼ਨ ਕਰਨ ਵਾਸਤੇ, ਤੇ ਉਹਨਾਂ ਨੇ ਚੁੱਪ ਕਰਕੇ ਨੰਦੇੜ ਦਾ ਨਾਮ ਉਹਦੇ 'ਚ ਪੈ ਗਿਆ। ਔਰ ਜਦੋਂ 300 ਸਾਲਾ ਹੋਇਆ, ਖਾਲੀ ਗੁਰਦੁਆਰਾ ਸਾਹਿਬ ਹੀ ਨਹੀਂ ਰੈਨੋਵੇਸ਼ਨ ਹੋਈਆਂ, ਪੂਰਾ ਸ਼ਹਿਰ ਜਿਹੜਾ ਹੈ, ਤੁਸੀਂ ਅੱਜ ਜੋ ਜਾਓਗੇ, ਅੱਜ ਜਿਹੜਾ ਉੱਥੇ ਦਾ ਤੁਸੀਂ ਦੇਖੋਗੇ, ਸਾਰਾ ਦੀ ਫੰਡਿੰਗ ਜਿਹੜੀ ਹੈ ਸੈਂਟਰ ਗੌਰਮੈਂਟ ਨੇ, ਗੁਰਦੁਆਰਾ ਸਾਹਿਬ ਦੀ ਫੰਡਿੰਗ ਜਿਹੜੀ ਹੈ ਉਹ ਸੰਗਤਾਂ ਨੇ ਕੀਤੀ ਹੋਈ ਹੈ। ਪਰ ਸ਼ਹਿਰ ਸਾਰਾ, ਚਾਹੇ ਉੱਥੇ ਪੁਲਿਸ ਸਟੇਸ਼ਨ ਨੇ, ਚਾਹੇ ਰੇਲਵੇ ਸਟੇਸ਼ਨ ਨੇ, ਚਾਹੇ ਸੜਕਾਂ ਸੀ, ਪੂਰਾ ਸ਼ਹਿਰ ਇਤਿਹਾਸਿਕ ਸ਼ਹਿਰ ਉਹਨਾਂ ਨੇ ਬਣਾਤਾ। ਇਹ ਉਹਨਾਂ ਦੀ ਦੇਣ ਸੀ। ਉਹ ਜੋ ਵੀ ਕਰਦੇ ਸੀ ਬੜੇ ਚੁੱਪ ਚਪੀਤੇ ਜੇ, ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਸੀ। ਸੋ ਅੱਜ ਅਸੀਂ ਉਹਨਾਂ ਵਾਸਤੇ ਸਾਰੇ ਪਿਆਰ ਸਤਿਕਾਰ ਵਿੱਚ ਖੜੇ ਹੋਏ ਹਾਂ। ਸਾਡੇ ਵਰਡਸ ਬਹੁਤ ਛੋਟੇ ਨੇ ਤੇ ਉਹਨਾਂ ਦੀਆਂ ਜਿਹੜੀਆਂ ਚੰਗਿਆਈਆਂ, ਦੇਸ਼ ਵਾਸਤੇ ਕੀਤੇ ਕੰਮ ਹਮੇਸ਼ਾ ਹੀ ਉਹ ਯਾਦ ਰਹਿਣਗੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।